ਮਹਾਕੁੰਭ ਜਿਹੜਾ ਕਰੀਬ ਬਾਰਾਂ ਸਾਲਾਂ ਬਾਅਦ ਕੁੰਭ ਮਨਾਇਆ ਜਾਂਦਾ, ਅਰਧ ਕੁੰਭ ਹੁੰਦਾ ਛੇ ਸਾਲ ਬਾਅਦ, ਤੇ ਮਹਾਕੁੰਭ ਜਿਹੜਾ ਇੱਕ ਸੌ ਚੁਤਾਲੀ ਸਾਲ ਬਾਅਦ ਆਇਆ। ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਉੱਥੇ ਪਹੁੰਚ ਪਾਏ ਹਾਂ ਔਰ ਇਸ਼ਨਾਨ ਕੀਤਾ ਤ੍ਰਿਵੇਣੀ ਸੰਗਮ ਦੇ ਵਿੱਚ, ਔਰ ਉੱਥੇ ਜਿਹੜੀ ਸੰਗਤ ਸੀ ਬਹੁਤ ਵੱਡੀ ਤਾਦਾਦ ਦੇ ਵਿੱਚ ਸੀ ਔਰ ਬੜੀ ਆਸਥਾ ਦੇ ਨਾਲ ਉੱਥੇ ਲੋਕ ਪਹੁੰਚੇ ਹੈ।
ਅੰਮ੍ਰਿਤਸਰ ਦੇ ਸੰਸਦ ਮੈਂਬਰ ਸਰਦਾਰ ਗੁਰਜੀਤ ਸਿੰਘ ਔਜਲਾ ਅ, ਕੁੰਭ ਨਹਾਉਣ ਤੋਂ ਬਾਅਦ ਅੱਜ ਅੰਮ੍ਰਿਤਸਰ ਦੀ ਧਰਤੀ ਤੇ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚੇ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਵੇਖ ਸਕਦੇ ਹੋ ਕਿ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉਹ ਅਰਾਈਵਲ ਗੇਟ ਰਾਹੀਂ ਜਿਹੜਾ ਹੈ ਉਹ ਬਾਹਰ ਨਿਕਲਦੇ ਹੋਏ ਨਜ਼ਰ ਆ ਰਹੇ ਨੇ ਤੇ ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਕਾਂਗਰਸ ਦੇ ਕੁਝ ਨੌਜਵਾਨ ਵਰਕਰ ਜਿਹੜੇ ਨੇ ਉਹ ਵੀ ਮਿਲਦੇ ਹੋਏ ਅ, ਨਜ਼ਰ ਆ ਰਹੇ ਨੇ। ਗੁਰਜੀਤ ਜੀ, ਕੀ ਕਹਿਣਾ ਚਾਹੋਗੇ? ਕੁੰਭ ਨਹਾਇਆ ਹੈ, ਕੀ ਕਹਿਣਾ ਚਾਹੋਗੇ? ਵਾਪਸ ਆਏ ਹੋ ਅੰਮ੍ਰਿਤਸਰ ਤੋਂ ਕੁੰਭ ਇਸ਼ਨਾਨ ਕਰਕੇ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦਾ ਐਕਸਪੀਰੀਅੰਸ?
ਬਿਲਕੁਲ, ਦੇਖੋ, ਇੱਕ ਬੜਾ ਇਤਿਹਾਸਿਕ ਜਿਹੜਾ ਸਾਡਾ ਰਵਾਇਤੀ ਇੱਕ ਮਹਾਕੁੰਭ ਜਿਹੜਾ ਕਰੀਬ ਬਾਰਾਂ ਸਾਲਾਂ ਬਾਅਦ ਕੁੰਭ ਮਨਾਇਆ ਜਾਂਦਾ, ਅਰਧ ਕੁੰਭ ਹੁੰਦਾ ਛੇ ਸਾਲ ਬਾਅਦ, ਤੇ ਮਹਾਕੁੰਭ ਜਿਹੜਾ ਇੱਕ ਸੌ ਚੁਤਾਲੀ ਸਾਲ ਬਾਅਦ ਆਇਆ।
ਜੀ।
ਤੇ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਉੱਥੇ ਪਹੁੰਚ ਪਾਏ ਹਾਂ ਔਰ ਇਸ਼ਨਾਨ ਕੀਤਾ ਤ੍ਰਿਵੇਣੀ ਸੰਗਮ ਦੇ ਵਿੱਚ, ਔਰ ਉੱਥੇ ਜਿਹੜੀ ਸੰਗਤ ਸੀ ਬਹੁਤ ਵੱਡੀ ਤਾਦਾਦ ਦੇ ਵਿੱਚ ਸੀ ਔਰ ਬੜੀ ਆਸਥਾ ਦੇ ਨਾਲ ਉੱਥੇ ਲੋਕ ਪਹੁੰਚੇ ਹੈ। ਔਰ ਇਹ ਇੱਕ ਸੌ ਚੁਤਾਲੀ ਸਾਲ ਬਾਅਦ ਆਉਣਾ ਤੇ ਔਰ ਇੰਨੀ ਉਮਰ ਤੇ ਕਿਸੇ ਦੀ ਵੈਸੇ ਵੀ ਨਹੀਂ ਹੋ ਸਕਦੀ, ਔਰ ਕੁਦਰਤੀ ਹੈ ਕਿ ਅਸੀਂ ਇਸ ਸਮੇਂ 'ਚ ਹੈ ਇੱਥੇ ਇਸ ਧਰਤੀ ਦੇ ਉੱਤੇ।
ਜੀ। ਜੀ।
ਸੋ ਉਸ ਇਤਿਹਾਸਿਕ ਪਲ ਦੇ ਵਿੱਚ ਜਾ ਕੇ ਇੱਕ ਪਰਮਾਤਮਾ ਦੇ ਚਰਨਾਂ 'ਚ ਵੀ ਅਰਦਾਸ ਕੀਤੀ ਔਰ ਇੱਕ ਬੜਾ ਅਲੱਗ ਜਿਹਾ ਅਹਿਸਾਸ ਮਹਿਸੂਸ ਹੋਇਆ।
ਕਿਸ ਤਰ੍ਹਾਂ ਦਾ ਅਰੇਂਜਮੈਂਟ ਸੀਗੇ ਜੀ? ਕਿਉਂਕਿ ਕਿਹਾ ਜਾ ਰਿਹਾ ਸੀਗਾ ਬਹੁਤ ਸਾਰੇ ਅਰੇਂਜਮੈਂਟ ਜਿਹੜੇ ਨੇ ਨਹੀਂ ਵੀ ਹੋ ਪਾਏ, ਲੇਕਿਨ ਮੀਡੀਆ ਦਿਖਾ ਨਹੀਂ ਪਾਈ।
ਦੇਖੋ ਦੇਖੋ ਗੱਲ ਇਹ ਹੈ, ਜਦੋਂ ਇੰਨੀ ਵੱਡੀ ਤਾਦਾਦ 'ਚ ਲੋਕ ਆਉਣ ਨਾ ਤੇ ਕਮੀਆਂ ਪੇਸ਼ੀਆਂ ਕੁਦਰਤੀ ਰਹਿ ਜਾਂਦੀਆਂ ਨੇ, ਔਰ ਬਹੁਤ ਵੱਡੀ ਭੀੜ ਸੀ। ਹੁਣ ਕੱਲ੍ਹ ਵੀ ਜੋ ਅੰਕੜੇ ਦਿੱਤੇ ਗਏ ਆ, ਮਤਲਬ ਕਰੀਬ ਡੇਢ ਕਰੋੜ ਤੋਂ ਜ਼ਿਆਦਾ ਲੋਕਾਂ ਨੇ ਮੱਥਾ ਉੱਥੇ ਕੱਲ੍ਹ ਇੱਕ ਦਿਨ 'ਚ ਟੇਕਿਆ। ਤੁਸੀਂ ਦੱਸੋ ਵੀ ਜਿੱਥੋਂ ਇੱਕ ਦਿਨ 'ਚ ਡੇਢ ਕਰੋੜ ਆਦਮੀ ਕੋਈ ਲੰਘ ਜਾਏਗਾ, ਲੋਕ ਲੰਘ ਜਾਣਗੇ, ਤੇ ਹਾਲਾਤ 'ਚ ਤੇ ਫਰਕ ਪੈਂਦਾ, ਪਰ ਫਿਰ ਵੀ ਠੀਕ ਸੀ।
ਹੂੰ ਹੂੰ
ਇੰਨੀ ਵੱਡੀ ਸੰਗਤ ਦੇ ਤਾਦਾਦ 'ਚ ਆਉਣਾ ਤੇ ਕਮੀਆਂ ਪੇਸ਼ੀਆਂ ਦੇ ਇੰਨੇ ਵੱਡੇ ਸਾਹਮਣੇ 'ਚ ਰਹਿ ਹੀ ਜਾਂਦੀਆਂ ਨੇ।
ਜੀ।
ਬਟ ਕੁੱਲ ਮਿਲਾ ਕੇ ਜੇ ਆਸਥਾ ਨਾਲ ਜਾਂਦੇ ਪਏ ਉਹਦੇ ਵੱਲ ਹੀ ਮੇਰਾ ਖਿਆਲ ਧਿਆਨ ਦੇਣਾ ਚਾਹੀਦਾ। ਸਹੂਲਤਾਂ ਦੇ ਹੁਣ ਕੱਲ੍ਹ ਦੋ ਚਾਰ ਘੰਟੇ ਤੱਕ ਤਕਲੀਫ ਹੋਈ ਹੈ, ਬਟ ਸਹੂਲਤਾਂ ਦੇ ਹੁਣ ਸਹੂਲਤਾਂ 'ਚ ਹੀ ਰਹਿਣਾ ਸਾਰੀ ਉਮਰ।
ਹੂੰ
ਸੋ ਇਹੋ ਜਿਹੇ ਜਦੋਂ ਮੇਲੇ ਹੁੰਦੇ ਆ ਜਾਂ ਕਿਤੇ ਵੱਡੇ ਜਿਹੜੇ ਕੁੰਭ ਵਾਂਗੂ ਜੇ ਵੱਡੇ ਕੋਈ ਕਾਰਜ ਹੁੰਦੇ, ਸੰਗਤਾਂ ਜਿੱਥੇ ਅਥਾਹ ਭੀੜ ਦੇ ਤੌਰ 'ਤੇ ਜਾਂ ਮਤਲਬ ਸੰਗਤ ਦੇ ਰੂਪ ਦੇ ਵਿੱਚ ਪਹੁੰਚਦੀਆਂ ਨੇ, ਉੱਥੇ ਮੁਸ਼ਕਲਾਂ ਹਰ ਇੱਕ ਜਗ੍ਹਾ ਹੀ ਆ ਜਾਂਦੀਆਂ ਨੇ। ਸੋ ਉਹਨੂੰ ਮੁਸ਼ਕਲ ਨੂੰ ਥੋੜ੍ਹੇ ਸਮੇਂ ਵਿੱਚ ਆਪਣੇ ਆਪ 'ਤੇ ਜੇ ਚੱਲ ਵੀ ਰਹੇ ਨੇ, ਸਾਰਾ ਮੁੜ ਕੇ ਉਮਰ ਭਰ ਅਸੀਂ ਸਾਰਾ ਹੁਣ ਜਿੱਦਾਂ ਵੀ ਜ਼ਿੰਦਗੀ ਚਾਹਾਂਗੇ ਉੱਦਾਂ ਹੀ ਜਿਉਂਦੇ ਹਾਂ ਨਾ ਆਪਾਂ ਸਾਰੇ।
ਗੁਰੂ ਜੀ ਪੰਜਾਬ ਜੀ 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 ਲੇਕਿਨ ਅ, ਪੰਜਾਬ ਦਾ ਦੋ ਦਿਨ ਦਾ ਬਜਟ ਰਿਹਾ, ਤੁਹਾਨੂੰ ਲੱਗਦਾ ਸੈਸ਼ਨ ਰਿਹਾ, ਤੁਹਾਨੂੰ ਲੱਗਦਾ ਸੈਸ਼ਨ 'ਚ ਕੋਈ ਫਾਇਦਾ ਮਿਲ ਪਾਇਆ ਪੰਜਾਬ ਵਾਸਤੇ? ਕਾਫੀ
ਕੀ ਫਾਇਦਾ ਹੋਏਗਾ ਜਿੰਨਾ ਚਿਰ ਡਿਸਕਸ਼ਨ ਹੀ ਨਹੀਂ ਹੋਊਗੀ। ਉਹੀ ਮੁੱਖ ਮੰਤਰੀ ਸਾਹਿਬ ਨੇ ਜਦੋਂ ਅਸੀਂ ਸਾਡੇ ਨਾਲ ਬਹਿੰਦੇ ਸਾਂ, ਉੱਠਦੇ ਸਾਂ, ਇੱਕੋ ਗੱਲ ਕਰਦੇ, ਜੇ ਕਿਤੇ ਮੈਂ ਬਣ ਗਿਆ ਤਾਂ ਮੈਂ ਮਹੀਨਾ ਮਹੀਨਾ ਡਿਸਕਸ਼ਨ ਕਰਾਊਂਗਾ, ਸੈਸ਼ਨ ਹੋਏਗਾ।
ਹੂੰ ਹੂੰ
ਤੇ ਪਿਛਲਾ ਸਰਦ ਰੁੱਤ ਦਾ ਸੈਸ਼ਨ ਹੋਇਆ ਹੀ ਨਹੀਂ। ਜੇ ਅੱਜ ਹੋਇਆ ਤਾਂ ਦੋ ਦਿਨ 'ਚ ਇੱਕ ਸੌ ਸਤਾਰਾਂ ਬੰਦੇ ਬੋਲ ਵੀ ਨਹੀਂ ਸਕਦੇ।
ਹੂੰ
ਆਪਣੀ ਗੱਲ ਵੀ ਨਹੀਂ ਰੱਖ ਸਕਦੇ, ਡਿਸਕਸ਼ਨ ਕਿੱਥੇ ਹੋਊਗੀ? ਜਿੱਦਾਂ ਚਿਰ ਜਿੰਨਾ ਚਿਰ ਤੁਸੀਂ ਡਿਸਕਸ਼ਨ ਨਹੀਂ ਕਰੋਗੇ, ਮੁੱਦੇ ਡਿਸਕਸ ਨਹੀਂ ਹੋਣਗੇ, ਆਪੋਜੀਸ਼ਨ ਤੇ ਸੱਤਾ ਧਿਰ ਬਹਿ ਕੇ ਗੱਲਬਾਤ ਨਹੀਂ ਕਰਨਗੇ, ਉਹਨਾਂ ਮੁੱਦਿਆਂ ਨੂੰ ਹਾਊਸ ਦੇ ਵਿੱਚ ਡਿਸਕਸ਼ਨ ਨਹੀਂ ਕਰਨਗੇ, ਤੇ ਕਿਵੇਂ ਪੰਜਾਬ ਸਹੀ ਚੱਲੂਗਾ?
ਲੇਕਿਨ ਜਿਸ
ਹੋ ਹੀ ਨਹੀਂ ਸਕਦਾ, ਪੋਸੀਬਲ ਹੀ ਨਹੀਂ ਹੈਗਾ।
ਲੇਕਿਨ ਜਿਸ ਤਰ੍ਹਾਂ ਹਾਸੋ ਹੀਣੀ ਗੱਲਾਂ ਬਾਤਾਂ ਸੁਣਨ ਨੂੰ ਮਿਲੀਆਂ, ਲੱਗਦਾ ਕਿ ਇਹ ਬੜਾ ਸੀਰੀਅਸ ਟੌਪਿਕ ਹੋਣਾ ਚਾਹੀਦਾ ਸੀ ਇਸ ਚੀਜ਼ ਨੂੰ ਲੈ ਕੇ।
ਬਿਲਕੁਲ, ਇਹ ਵਿਸ਼ਾ ਬਹੁਤ ਜ਼ਿਆਦਾ ਸੀਰੀਅਸ ਦੀ ਅਹ, ਇਹਨੂੰ ਸੀਰੀਅਸਨੈਸ ਦੀ ਲੋੜ ਹੈ, ਕਿਉਂਕਿ ਪੰਜਾਬ 'ਚ ਇਸ ਵੇਲੇ ਹਾਲਾਤ ਅੱਛੇ ਨਹੀਂ ਹੈਗੇ। ਉਹਨਾਂ 'ਚ ਜਿੰਨਾ ਚਿਰ ਤੁਸੀਂ ਡਿਸਕਸ਼ਨ ਤੋਂ ਵੀ ਭੱਜ ਰਹੇ ਜੇ, ਉੱਥੇ ਅ, ਟੀਚਰਾਂ ਮਖੌਲ ਚੱਲ ਰਹੇ ਨੇ, ਇਹ ਕੋਈ ਤਰੀਕਾ, ਇਹ ਕੋਈ ਉਹ ਪਲੇਟਫਾਰਮ ਨਹੀਂ ਹੈਗਾ।
ਹੂੰ
ਇੱਥੇ ਬਹੁਤ ਅੱਛੀ ਚੀਜ਼ ਅ, ਜਿਹੜੀ ਅ, ਦਿਸ਼ਾ ਬਸ ਅਸੀਂ ਆਪਣੇ ਬੱਚਿਆਂ ਨੂੰ ਦੇ ਸਕਦੇ, ਕਿਉਂਕਿ ਫਿਊਚਰ ਦੀਆਂ ਸਾਰੀਆਂ ਨੀਤੀਆਂ ਤੈਅ ਕਰਨੀਆਂ ਨੇ ਤੁਸੀਂ ਹਾਊਸ ਤੋਂ।
ਹੂੰ
ਉਹ ਤਾਂ ਕੁਝ ਵੀ ਨਹੀਂ ਹੈ, ਨੀਤੀਆਂ ਤੇ ਕੀ ਗੱਲ ਹੋਈ?
ਹੂੰ ਲੇਕਿਨ
ਇੱਕ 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 ਦੇਖੋ, ਇੱਕ ਤੁਸੀਂ ਅਹ, ਇਹ ਇੱਕ ਦੂਜੇ ਮਿਹਣੇ ਮਿਹਣੇ ਪਾ- ਦੇਣੇ, ਉਹਦੇ ਚ ਮਿਹਣੇ ਸਿੱਟਣੀਆਂ ਵਾ, ਉਹ ਮਤਲਬ ਇਹ ਕੋਈ ਤਰੀਕਾ ਨਹੀਂ ਗਾ ਹਾਊਸ ਨੂੰ। ਤੇ ਇੱਕ ਤੁਸੀਂ ਅਹ, ਸਾਡੇ ਜਿਵੇਂ ਚਾਹੇ ਕੋਈ ਬੇਰੁਜ਼ਗਾਰ ਹੈ, ਚਾਹੇ ਕੋਈ ਗਰੀਬ ਹੈ, ਮਜ਼ਦੂਰ ਹੈ, ਅ, ਅ, ਵਪਾਰੀ ਨੇ, ਵਿਦਿਆਰਥੀ ਨੇ, ਇਸ਼ੂ ਡਿਸਕਸ ਹੋਣੇ ਚਾਹੀਦੇ ਆ।
ਹੂੰ ਡੋਕਰਮ ਤੇ ਹੋਣਾ ਚਾਹੀਦਾ ਕੋਈ ਨਾ ਕੋਈ ਸਿਸਟਮ ਦੇ ਵਿੱਚ ਇਹ ਗੱਲਬਾਤ।
ਹੈ ਪਰ ਫੋਲੋ ਨਹੀਂ ਕਰਦੇ।
ਹੂੰ ਹੂੰ
ਡੈਕੋਰਮ ਤੇ ਹੈ, ਕਾਨੂੰਨ ਤੇ ਹੈ ਉਹਨੂੰ ਚਲਾਉਣ ਦਾ, ਪਰ ਫੋਲੋ ਨਹੀਂ ਕਰਦੇ।
ਹੂੰ ਲੇਕਿਨ ਹੁਣ ਲੁਧਿਆਣੇ ਦੀ ਸੀਟ ਨੂੰ ਲੈ ਕੇ ਜਦੋਂ ਤੁਹਾਨੂੰ ਲੱਗਦਾ ਕਿ ਅਰੋੜਾ ਜੀ ਨੂੰ ਸੀਟ ਦੇ ਦਿੱਤੀ ਗਈ ਹੈ ਔਰ ਕੇਜਰੀਵਾਲ ਦਾ ਰਸਤਾ ਸਾਫ਼ ਕੀਤਾ ਜਾ ਰਿਹਾ, ਤੁਹਾਨੂੰ ਲੱਗਦਾ ਜੀ?
ਬਿਲਕੁਲ, ਉਹ ਤੇ ਕਲੀਅਰ ਹੀ ਹੈ। ਉਹ ਤੇ ਉਹਨਾਂ ਨੇ ਜਦੋਂ ਇੱਕ ਰਾਜ ਸਭਾ ਦੇ ਮੈਂਬਰ ਨੂੰ ਸੀਟ ਦਿੱਤੀ, ਉਹਨਾਂ ਦੀ ਸੋਚ ਤੇ ਇਹੀ ਹੈ ਕਿ ਰਸਤਾ ਕਲੀਅਰ ਹੋਏਗਾ, ਪਰ ਹੋਏਗਾ ਨਹੀਂ ਮੈਨੂੰ ਲੱਗਦਾ, ਕਿਉਂਕਿ ਅਹ, ਜਿਹੜਾ ਫੈਸਲਾ ਹੈ ਉਹ ਅਜੇ ਪਬਲਿਕ ਨੇ ਕਰਨਾ ਹੈ, ਤੇ ਨਹੀਂ ਤਾਂ ਉਹ ਰਾਜ ਸਭਾ ਰਹਿਣਗੇ।
ਹੂੰ ਹੂੰ ਲੇਕਿਨ ਗੁਰਜੀਤ, ਇੱਕ ਹੋਰ ਅ, ਇੱਕ ਸਵਾਲ ਹੈ, ਜਿਹਦਾ ਯੂ ਐਸ ਤੋਂ ਬਹੁਤ ਸਾਰੇ ਨੌਜਵਾਨ ਆਏ, ਹੁਣ ਡੋਨਲਡ ਟਰੰਪ ਹੋਣਾ ਵੱਲੋਂ ਕਹਿ ਦਿੱਤਾ ਗਿਆ ਕਿ ਪੰਤਾਲੀ ਕਰੋੜ ਲਗਾ ਕੇ ਕੋਈ ਵੀ ਸਾਡਾ ਇੱਥੇ ਗੋਲਡਨ ਕਾਰਡ ਲੈ ਸਕਦਾ ਹੈ। ਤੁਹਾਨੂੰ ਲੱਗਦਾ ਕਿ ਇਹ ਅ, ਹੋ ਸਕਦਾ, ਕਿਉਂਕਿ ਪੰਤਾਲੀ ਕਰੋੜ ਲਗਾ ਕੇ ਤਾਂ ਪੰਜਾਬ 'ਚ ਹੀ ਬਹੁਤ ਵਧੀਆ ਰਿਕਾ- ਜਾਂ ਮਿਲ ਸਕਦਾ ਹੈ ਰੋਜ਼ਗਾਰ?
ਦੇਖੋ, ਗੱਲ ਪਤਾ ਕੀ ਹੈ, ਉਹ ਉਹਨਾਂ ਨੇ ਆਪਣੇ ਦੇਸ਼ ਮੁਤਾਬਕ ਸੋਚਣਾ ਨਾ, ਉਹਨਾਂ ਤੁਹਾਡੇ ਮੁਤਾਬਕ ਥੋੜ੍ਹਾ ਸੋਚਣਾ ਹੈ।
ਹੂੰ
ਕੰਮ ਦੀ ਕਮੀ ਮੈਂ ਫਿਰ ਕਵਾਂ ਇੱਥੇ ਨਹੀਂ ਹੈਗੀ, ਲੋਕੀ ਕਰਨਾ ਚਾਹੁੰਦੇ।
ਹੂੰ
ਅੱਜ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡੀ ਤਾਦਾਦ 'ਚ ਬਾਹਰੋਂ ਆ ਕੇ ਲੋਕ ਕੰਮ ਕਰ ਰਹੇ ਨੇ।
ਹੂੰ ਹੂੰ
ਆਪਣੀ ਹੋਟਲ ਇੰਡਸਟਰੀ ਹੈ ਨਾ ਜ਼ਿਆਦੀ, ਆਪਣੀ ਟੂਰਿਸਟ ਇੰਡਸਟਰੀ ਹੈ ਨਾ, ਤੇ ਜ਼ਿਆਦਾ ਬੱਚੇ ਬਾਹਰ ਦੇ ਨੇ। ਤੁਸੀਂ ਕਿਸੇ ਹੋਟਲ 'ਚ ਜਾ ਕੇ ਵੇਖ ਲਓ, ਬੱਚੇ ਬਾਹਰ ਦੇ ਕੰਮ ਕਰਦੇ, ਆਪਣੇ ਕਰਦੇ ਹੀ ਨਹੀਂ ਉੱਥੇ।
ਹੂੰ ਹੂੰ
ਸ਼ਰਮ ਮਹਿਸੂਸ ਕਰਦੇ ਨੇ ਆਪਣੇ ਕੰਮ ਕਰਨ ਕੰਮ ਕਰਨ ਦੀ ਸ਼ਰਮ ਮਹਿਸੂਸ ਨਾ ਕਰਨ, ਜਿੱਦਾਂ ਬਾਹਰ ਜਾ ਕੇ ਕਰਦੇ, ਤੇ ਕੰਮ ਦੀ ਇੱਥੇ ਵੀ ਕੋਈ ਕਮੀ ਨਹੀਂ ਹੈਗੀ। ਤੁਸੀਂ ਦਿਲ ਲਾ ਕੇ ਇੱਥੇ ਹੁਣ ਬੱਚੇ ਤੁਸੀਂ ਕਹੀ ਆ, ਤੁਸੀਂ ਆ ਆ ਖੜੇ ਹੋਣਗੇ ਇੱਥੇ ਕੰਮ ਨਾਲ, ਟੈਕਸੀਆਂ ਦੇ ਜਾਂ ਕੋਈ ਹੋਟਲਾਂ ਦੇ ਜਾਂ ਕੋਈ ਕਿਸੇ ਨਾ ਕਿਸੇ ਤਰੀਕੇ ਦੇ ਟੂਰਿਜ਼ਮ ਦੇ ਨਾਲ ਰਿਲੇਟਡ ਬੱਚੇ ਆਏ ਆ, ਪੰਜਾਬੀ ਵੀ ਵੇਖਣੇ, ਉਹਨਾਂ ਨੂੰ ਪੁੱਛੋ, ਉਹ ਕਹਿੰਦੇ ਜੀ ਕੰਮ ਦੀ ਕੋਈ ਕਮੀ ਨਹੀਂ।
Punjab ਹੂੰ ਹੂੰ ਹੂੰ
ਤੁਸੀਂ ਇਹ ਟ੍ਰੇਨ ਆਉਂਦੀ ਹੈ ਡੇਰੇ ਬਾਬੇ ਨਾਨਕ ਤੋਂ ਸਵੇਰੇ ਅੰਮ੍ਰਿਤਸਰ, ਕਰੀਬ ਹਜ਼ਾਰ ਬਾਰਾਂ ਸੌ ਲੋਕ ਉੱਥੋਂ ਲੇਡੀਜ਼ ਜੈਂਟਸ ਸਾਰੇ ਆਉਂਦੇ ਨੇ।
ਹੂੰ
ਉਹ ਸਰਕਾਰੀ ਨੌਕਰੀ ਥੋੜ੍ਹਾ ਆਉਂਦੇ ਨੇ, ਪਰ ਸਾਰੇ ਕੰਮ ਕਰਕੇ ਅੰਮ੍ਰਿਤਸਰ ਸ਼ਾਮ ਦੀ ਟ੍ਰੇਨ ਵਾਪਸ ਜਾਂਦੇ ਆ।
ਹੂੰ
ਉਹਨਾਂ ਨੂੰ ਪੁੱਛੋ, ਕਹਿੰਦੇ ਜੀ ਐਵੇਂ ਗੱਲਾਂ ਕਰਦੇ, ਸਾਡੇ ਕੋਈ ਇੱਥੇ ਕੰਮ ਹੀ ਨਹੀਂ ਮੁੱਕਦਾ। ਤੁਸੀਂ ਤੁਸੀਂ ਧਰਾਤਲ ਤੇ ਉਤਰੋ, ਜਿਹੜੀ ਕੋਈ ਬਿਲਡਿੰਗ ਬਣ ਰਹੀ ਉੱਥੇ ਪੁੱਛੋ ਠੇਕੇਦਾਰ ਨੂੰ ਜਾ ਕੇ, ਤੇਰੇ ਬੰਦੇ ਕਿੱਥੋਂ ਆਉਂਦੇ ਨੇ?
ਹੂੰ
ਉਹ ਕਹਿੰਦਾ ਮੈਨੂੰ ਬਾਹਰੋਂ ਲੈਣੇ ਪੈਂਦੇ, ਸਾਡੇ ਵਾਲੇ ਕਰਦੇ ਨਹੀਂ।
ਹੂੰ
ਹੁਣ ਆਪਾਂ ਦੋਵੇਂ ਪੱਖੀ ਕਰੀ ਜਾਂਦੇ। ਹੁਣ ਆਪਾਂ ਸਰਕਾਰੀ ਨੌਕਰੀ ਉਡੀਕਾਂਗੇ, ਸਰਕਾਰੀ ਦੀ ਇੰਨੀ ਮਿਲਣੀ ਨਹੀਂ ਕਿਸੇ ਨੂੰ।
ਜੀ ਬਿਲਕੁਲ।
ਇਹ ਤੇ ਆਪਾਂ ਨੂੰ ਆਪਣਾ ਰਾਹ ਰਸਤਾ ਆਪ ਤੈਅ ਕਰਨਾ ਪੈਣਾ ਵੀ ਕਿਸ ਰਸਤੇ ਆਪਾਂ ਤੁਰਨਾ ਹੈ।
ਹੂੰ
ਜੇ ਆਪਾਂ ਅਹ, ਇਹੀ ਵੇਖਦੇ ਰਹੇ ਵੀ ਕੋਈ ਆਏਗਾ ਸਾਨੂੰ ਨੌ- ਘਰੋਂ ਸੱਦ ਕੇ ਨੌਕਰੀ ਦੇਗਾ ਜਾਂ ਅਸੀਂ ਘਰੋਂ ਸੱਦ ਕੇ ਕੰਮ ਦੇਗਾ, ਉਹ ਕਿਸੇ ਨੇ ਨਹੀਂ ਦੇਣਾ। ਕੰਮ ਆਪਾਂ ਨੂੰ ਆਪ ਕਰਨਾ ਪੈਣਾ, ਕਿਰਤ ਆਪਾਂ ਨੂੰ ਆਪ ਕਰਨੀ ਪੈਣੀ ਹੈ।
ਹੂੰ
ਸੋ ਸੋ ਪੰਜਾਬੀ ਦੇ ਬਹੁਤ ਅ, ਵਧੀਆ ਮਤਲਬ ਇੱਕ ਕੌਮ ਜਾਣੀ ਜਾਂਦੀ ਹੈ ਤੇ ਸਾਨੂੰ ਉਹਨੂੰ ਫਿਰ ਇੱਕ ਅੱਛੇ ਤਰੀਕੇ ਦੇ ਨਾਲ ਆਪਣੇ ਅੰਦਰ ਉਭਾਰਨਾ ਪਊਗਾ ਔਰ ਆਪਾਂ ਨੂੰ ਆਪ ਅੱਗੇ ਹੋ ਕੇ ਆਪਣੇ ਪਰਿਵਾਰਾਂ ਬਾਰੇ, ਆਪਣੇ ਭਵਿੱਖ ਬਾਰੇ ਸੋਚਣਾ ਪਊਗਾ।
ਲਾਸਟ ਸਵਾਲ ਹੈ ਮੇਰਾ ਜੀ, ਜਿਸ ਤਰ੍ਹਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਅਸੀਂ ਕਰਪਸ਼ਨ ਦੇ ਖਿਲਾਫ ਲਗਾਤਾਰ ਹੀ ਜੰਗ ਛੇੜੀ ਹੋਈ ਹੈ, ਔਰ ਕੁਝ ਕੁਝ ਦਿਨ ਪਹਿਲਾਂ ਇੱਕ ਏਐਸਆਈ ਦੀ ਆਡੀਓ ਵਾਇਰਲ ਹੁੰਦੀ ਹੈ ਜਿਸ ਵਿੱਚ ਉਹ ਨਸ਼ੇ ਨੂੰ ਲੈ ਕੇ ਪੈਸੇ ਮੰਗਦਾ ਆ, ਤੁਹਾਨੂੰ ਲੱਗਦਾ ਕਿ ਇਹ
ਨਹੀਂ, ਲਗਾਤਾਰ ਨਹੀਂ ਜੰਗ ਛੇੜੀ, ਪਿਛਲੇ ਦੋ ਢਾਈ ਸਾਲ ਤੇ ਕੁਝ ਨਹੀਂ ਹੋਇਆ। ਹਾਂ, ਹੁਣ ਇਹ ਜ਼ਰੂਰ ਹੈ ਕਿ ਅ- ਮੈਂ ਦੇਖ ਰਿਹਾ ਵੀ ਫਾੜੋ ਫੜਾਈ ਸ਼ੁਰੂ ਹੋਈ ਹੈ, ਜਿੱਦਾਂ ਕੋਈ ਮਤਲਬ ਹਰ ਟ- ਮਹਿਕਮਿਆਂ ਦੇ ਵਿੱਚ। ਦੇਖੋ, ਇਹ ਨਾ ਇੱਕ ਅ, ਤੈਅ ਹੋਣਾ ਚਾਹੀਦਾ ਵੀ ਅਸੀਂ ਇਹ ਕੰਮ ਨਹੀਂ ਕਰਨਾ, ਉਹਦੇ ਵਾਸਤੇ ਇੱਕ ਤਰੀਕਾਕਾਰ ਤੈਅ ਕਰਨਾ ਚਾਹੀਦਾ।
ਹੂੰ ਹੂੰ
ਹੁਣ ਫੜ ਕੇ ਚਾਰ ਅੰਦਰ ਦੇ ਦਿਓ ਤੇ ਕੀ ਉਸ ਮਹਿਕਮੇ 'ਚ ਰਿਸ਼ਵਤ ਮੁੱਕ ਗਈ? ਉਹ ਤੇ ਉਦਾਂ ਹੀ ਹੈ, ਕਿਉਂਕਿ ਰਿਸ਼ਵਤ ਇੱਕ ਭ੍ਰਿਸ਼ਟਾਚਾਰ ਇੱਕ ਬਹੁਤ ਵੱਡੀ ਡੀਪ ਰੂਟ ਵਾਲੀ ਬਿਮਾਰੀ ਹੈ, ਕਿਉਂਕਿ ਦੇਣ ਵਾਲਾ ਵਿੱਚ ਸਹਿਮਤ ਹੈ ਤੇ ਲੈਣ ਵਾਲਾ ਵੀ ਸਹਿਮਤ ਹੈ, ਦੋਨੋਂ ਹੀ ਨੇ।
ਹੂੰ ਹੂੰ ਜੀ ਹੂੰ
ਕਈ ਜਗ੍ਹਾ ਤੇ ਉਹਨੂੰ ਡਰਾ ਕੇ, ਧਮਕਾ ਕੇ, ਉਹਦਾ ਕੰਮ ਰੋਕ ਕੇ ਰਿਸ਼ਵਤ ਲਈ ਜਾਂਦੀ ਹੈ।
ਹੂੰ
ਇਹਨਾਂ ਨੂੰ ਸਟੱਡੀ ਕਰਨ ਦੀ ਲੋੜ ਹੈ। ਇਹਨਾਂ ਦੇ ਵਿੱਚ ਇਹ ਸਾਰੇ ਮਹਿਕਮੇ ਨੂੰ, ਠੀਕ ਹੈ ਤੁਸੀਂ ਚਾਰ ਫੜੋ, ਅਸੀਂ ਉਹ 'ਚ ਵੀ ਨਹੀਂ, ਜਿੱਥੇ ਤੁਹਾਨੂੰ ਭ੍ਰਿਸ਼ਟਾਚਾਰ ਹੁੰਦਾ ਫੜੋ, ਬਟ ਕੀ ਤੁਸੀਂ ਉਹਨੂੰ ਉਹਦਾ ਉਹਦੀਆਂ ਮੁਸ਼ਕਲਾਂ ਸਮਝੀ?
ਹੂੰ ਹੂੰ
ਬਹੁਤ ਪਾਲਿਸੀ ਨੇ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ ਗਲਤ ਨੇ, ਮਜਬੂਰਨ ਕਿਸੇ ਦੂਜੇ ਬੰਨੇ ਤੁਰਨਾ ਪੈਂਦਾ।
ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਨੂੰ ਤੁਹਾਨੂੰ ਸਟੱਡੀ ਕਰਨਾ ਪਊਗਾ ਵੀ ਇਹਨੂੰ ਇਹਦੇ ਇਹਦੇ ਨਾਲ ਨਜਿੱਠਣਾ ਕਿਵੇਂ ਹੈ। ਸੋ ਇਹ ਠੀਕ ਹੈ, ਅੱਛੀ ਗੱਲ ਹੈ, ਫੜੋਗੇ। ਤੁਹਾਡੇ ਤੁਸੀਂ ਤਾਂ ਇੱਕ ਟੋਲ ਨੰਬਰ ਦਿੱਤਾ ਸੀ, ਮੇਰਾ ਖਿਆਲ ਉਹਦੀਆਂ ਸਾਰੀਆਂ ਕਾਲ ਉਹਦਾ ਡਿਟੇਲ ਕਢਾ ਕੇ ਉਹ ਲੋਕਾਂ ਦੇ ਜਨਤਕ ਕਰ ਦਿਓ ਵੀ ਕਿੰਨੇ ਤੁਹਾਡੇ ਕੋਲ ਆਈਆਂ ਸੀ ਸ਼ਿਕਾਇਤਾਂ।
ਇੱਕ ਸੌ ਬਾਰਾਂ ਦੀ ਗੱਲ ਕਰਦੇ ਸੀ ਕਿ ਨੌਜਵਾਨ ਦੀ ਡੈਥ ਹੋਈ ਆ ਜੀ, ਲੱਤ ਟੁੱਟ ਗਈ, ਉਸ ਤੋਂ ਬਾਅਦ ਗੱਡੀ ਨਹੀਂ ਪਹੁੰਚ ਪਾਈ, ਬੰਦੇ ਦੀ ਮੌਤ ਹੋ ਗਈ।
ਮੈਂ ਮੈਂ ਜਿਹੜੀ ਤੁਹਾਨੂੰ ਨਹੀਂ, ਦੇਖੋ, ਉਹ ਇਹੀ ਗੱਲ ਤੇ ਮੈਂ ਕਹਿ ਰਿਹਾ ਨਾ, ਇਹਨ ਇਹਨੂੰ ਉਹਨੂੰ ਉਹਦੀ ਜ਼ਿੰਮੇਵਾਰੀ ਤੈਅ ਬਣਾਓ, ਉਹਨੂੰ ਜਵਾਬਦੇਹ ਬਣਾਓ।
ਹੂੰ ਹੂੰ
ਜਿਹੜਾ ਕੰਮ ਕੋਈ ਦੱਸਦਾ ਨਾ ਕਿ ਆਹ ਕੰਮ ਮੈਂ ਕਰ ਰਿਹਾ ਜਾਂ ਨਹੀਂ ਹੋਇਆ ਜਾਂ ਕੁਛ ਵੀ, ਉਹਦੇ ਉਹਦੀ ਜਵਾਬਦੇਹੀ, ਉਹਦੀ ਜ਼ਿੰਮੇਵਾਰੀ ਤੈਅ ਕਰਨੀ ਜ਼ਰੂਰੀ ਹੈ ਤਾਂ ਕਿ ਬਾਕੀਆਂ ਨੂੰ ਇੱਕ ਮੈਸੇਜ ਚਲੇ ਜੇ ਵੀ ਇਦਾਂ ਨਹੀਂ ਚੱਲਣਾ।
ਹੂੰ ਹੂੰ
ਸੋ ਇਹਦੇ ਵਾਸਤੇ ਬੜਾ ਅੱਛਾ, ਸਭ ਤੋਂ ਵੱਡੀ ਗੱਲ ਹੈ ਕਿ ਤੁਹਾਨੂੰ ਸਾਰੀਆਂ ਪਾਰਟੀਆਂ ਨਾਲ, ਸਾਰੇ ਵਿਪਕਸ਼ ਦੇ ਨਾਲ ਵੀ ਗੱਲਬਾਤ ਕਰਕੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ।
ਹੂੰ
ਉਹ ਜਦੋਂ ਤਹਿਸੀਲਦਾਰਾਂ ਦਾ ਮੁੱਦਾ ਉਠਾਇਆ ਤੇ ਅੱਗੋਂ ਤੁਸੀਂ ਬਲੇਮ ਸ਼ੁਰੂ ਕਰਤਾ, ਤੂੰ ਵੀ ਇਦਾਂ ਦਾ, ਤੂੰ ਵੀ ਇੱਦਾਂ, ਇਹ ਕੋਈ ਤਰੀਕਾ ਨਹੀਂ।
ਹੂੰ
ਜਿਹੜਾ ਚੀਜ਼ ਤੁਹਾਡੇ ਅੰਡਰ ਹੋ ਰਹੀ ਹੈ, ਤੁਸੀਂ ਤੇ ਬਦਲਾਅ ਦੇ ਨਾਂ ਤੇ ਆਏ ਸੀ, ਤੁਸੀਂ ਉਹਦਾ ਦੱਸੋ ਵੀ ਕੀ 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 ਕੀਤਾ, ਉੱਤੇ ਆਪਾਂ ਗੱਲ ਨਹੀਂ ਕਰਦੇ।
ਹੂੰ ਹੂੰ ਹੂੰ
ਔਰ ਅੱਜ ਵੀ ਰਿਸ਼ਵਤ ਜਿਹੜੀ ਹੈ ਬੜੀ ਭਾਰੀ ਤਾਦਾਦ ਦੇ ਵਿੱਚ ਹਰ ਮਹਿਕਮੇ 'ਚ ਹੈਗੀ, ਕਿਹੜੇ 'ਚ ਨਹੀਂ ਹੈਗੀ, ਸਾਰੇ ਮਹਿਕਮੇ 'ਚ ਹੈਗੀ।
ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਅੰਮ੍ਰਿਤਸਰ ਦੇ ਸੰਸਦ ਮੈਂਬਰ ਸਰਦਾਰ ਗੁਰਜੀਤ ਸਿੰਘ ਔਜਲਾ, ਜਿਹਨੇ ਵੱਲੋਂ ਕੁੰਭ ਦਾ ਇਸ਼ਨਾਨ ਕਰਨ ਤੋਂ ਬਾਅਦ ਜਿਹੜਾ ਹੈ ਉੱਥੇ ਪਹੁੰਚੇ ਨੇ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਬੇਸ਼ੱਕ ਪੰਜਾਬ ਦੇ ਵਿੱਚ ਅਸੀਂ ਰਿਸ਼ਵਤ ਖਤਮ ਕਰਨ ਦੀ ਗੱਲ ਕਰਦੇ ਪਏ ਹਾਂ, ਲੇਕਿਨ ਕਿਸੇ ਨਾ ਕਿਸੇ ਹੱਦ ਤੱਕ ਰਿਸ਼ਵਤ ਜਿਹੜੀ ਆ ਪ੍ਰੋਪਰ ਤਰੀਕੇ ਨਾਲ ਖਤਮ ਨਹੀਂ ਹੋ ਪਾਈ। ਲੇਕਿਨ ਹੁਣ ਇਹਨਾਂ ਦਾ ਇਹ ਵੀ ਕਹਿਣਾ ਕਿ ਜੋ ਪੰਜਾਬ ਸਰਕਾਰ ਹੁਣ ਇਸ ਵੇਲੇ ਜਿਹੜੀ ਹੈ ਕਾਰਵਾਈ ਕਰ ਰਹੀ ਹੈ, ਕਿਤੇ ਨਾ ਕਿਤੇ ਅ, ਹੋਣੀ ਚਾਹੀਦੀ ਸੀ। ਨਾਲ ਹੀ ਇਹਨਾਂ ਦਾ ਵੀ ਕਹਿਣਾ ਕਿ ਅਸੀਂ ਜ਼ਰੂਰ ਪੰਜਾਬ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਜੋ ਬਜਟ ਸੈਸ਼ਨ ਆ ਜਾਂ ਜਿਹੜਾ ਸੈਸ਼ਨ ਚੱਲ ਰਿਹਾ, ਉਸ ਨੂੰ ਲੈ ਕੇ ਵਧੀਆ ਜਿਹਾ ਡਾਇਲੋਗ ਜਿਹੜੇ ਹੋਣ ਤਾਂ ਜੋ ਕਿ ਪੰਜਾਬ ਦੀ ਬਿਹਤਰੀ ਹੋ ਸਕੇ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ ਦਾ unmute ਅੰਮ੍ਰਿਤਸਰ ਸਾਹਿਬ।